DBW 303, ਲਗਭਗ 3, 3.5 ਬੈਗ ਯੂਰੀਏ ਦੇ ਤੇ ਇੱਕ ਸਪਰੇਅ ਕੋਰ ਤੇ ਆਪਣੀ ਮੈਗਨੀਜ਼ ਤੇ ਯੂਰੀਆ ਦੀ। ਉਸ ਤੋਂ ਬਾਅਦ ਘਾਟਾਂ ਵਾਲੀ ਸਪਰੇਅ ਜ਼ਿੰਕ, ਯੂਰੀਆ, ਮੈਗਨੀਜ਼ ਤੇ ਕਲੀ ਦਾ ਪਾਣੀ ਤੇ ਇੱਕ ਗੋਭ ਸਮੇਂ NPK 13-045 ਤੇ ਆਪਣੀ ਕਸਟੂਡੀਆ ਦਾ ਸਾਲਟ, ਡਾਕਟਰ ਗੁਰਵਿੰਦਰ ਸਿੰਘ ਬਰਾੜ ਦੀ ਸਿਫਾਰਸ਼। ਪਕਾ ਕਣਕ ਦਾ ਬਹੁਤ ਸੋਹਣਾ ਸਿੱਟਾ, ਬਹੁਤ ਵਧੀਆ ਭਾਰੀ ਸਿੱਟਾ, ਬੱਲੀਆਂ ਪੂਰੀਆਂ ਵਧੀਆ ਨੇਗੀਆਂ, ਦਾਣਾ ਬਹੁਤ ਵਧੀਆ ਬਣਿਆ ਹੋਇਆ ਹੈਗਾ, ਦਾਣਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਪੱਕ ਕੇ ਬਿਲਕੁਲ ਤਿਆਰ ਆ। ਇਹ ਆਪਣੀ 9 ਨਵੰਬਰ ਦੀ ਬਿਜਾਈ ਆ। ਅੱਜ ਤਰੀਕ ਹੈਗੀ ਆ 12 ਤਰੀਕ, ਚੌਥਾ ਮਹੀਨਾ 2024, 12 ਅਪ੍ਰੈਲ। ਲਗਭਗ ਪੱਕ ਕੇ ਤਿਆਰ ਆ ਗਈ। ਹਾਈਟ ਬਹੁਤ ਸੋਹਣੀ ਆ ਕਣਕ ਦੀ। ਇੱਕ ਸਾਰ ਖੜੀ ਆ ਸਾਰੇ ਖੇਤ ਦੇ ਵਿੱਚ ਲਗਭਗ।